ਦੋਸਤੋ, ਇਸ ਗੁੜੀਆ ਨੇ ਬਹੁਤ ਸੋਹਣਾ ਗੀਤ ਗਾਇਆ। ਧੰਨ ਧੰਨ Baba Deep Singh ji ਤੁਹਾਡੇ ਸਾਰਿਆਂ ਤੇ ਕਿਰਪਾ ਕਰਨ। ਐਤਵਾਰ ਵੱਡੀ ਗਿਣਤੀ 'ਚ ਸੰਗਤ Chopehra sahib ਤੇ ਹਾਜ਼ਰੀ ਭਰਦੀ ਹੈ। ਜੇਕਰ ਤੁਸੀਂ ਵੀ ਭਰਦੇ ਹੋ ਤਾਂ ਕਮੈਂਟਾਂ 'ਚ waheguru ਲਿਖੇ ਬਿਨਾਂ ਨਹੀਂ ਜਾਣਾ। ਜੇਕਰ ਨਹੀਂ ਭਰਦੇ ਤੇ ਤਾਂ ਵੀ waheguru ਲਿਖ ਕੇ ਸਾਰਿਆਂ ਨੇ ਜ਼ਰੂਰ ਜਾਣਾ। ਕਮੈਂਟਾਂ 'ਚ ਲਿਖ ਦਿਓ dhan dhan baba deep singh ji। ਇਸ ਬੱਚੀ ਨੇ ਬਹੁਤ ਸੋਹਣਾ ਸ਼ਬਦ ਗਾਇਆ, ਸੁਣੋ ਤੁਸੀਂ, ਸਰਵਣ ਕਰੋ ਅਤੇ ਬੱਚੀ ਦਾ ਲਾਈਕ, ਸ਼ੇਅਰ, ਕਮੈਂਟ ਕਰਕੇ ਹੌਸਲਾ ਵਧਾਓ। ਦੇਖੋ ਤੁਸੀਂ ਇਹ ਪੂਰੀ ਵੀਡੀਓ, ਕਿਉਂਕਿ ਦੋਸਤੋ ਗੱਲ ਸਾਰੀ ਯਕੀਨ ਤੇ ਟਿਕੀ ਹੁੰਦੀ ਹੈ। ਜਿਵੇਂ ਕਹਿੰਦੇ ਆ ਕਿ ਧੰਨਾ ਭਗਤ ਜੀ ਨੇ ਪੱਥਰ ਦੇ ਵਿੱਚੋਂ ਰੱਬ ਪ੍ਰਗਟ ਕਰਤਾ ਸੀ। ਉਹ ਰੱਬ ਪ੍ਰਗਟ ਕਿਵੇਂ ਹੋਇਆ ਸੀ? ਉਹ ਉਹਦੇ ਯਕੀਨ ਦੇ ਸਦਕਾ, ਉਹਦੀ ਸ਼ਰਧਾ ਦੇ ਸਦਕਾ। ਕਹਿੰਦੇ ਨੇ ਕਿ ਜੇਕਰ ਕਿਸੇ ਚੀਜ਼ ਤੇ ਯਕੀਨ ਕਰ ਲਈਏ, ਉਹਨੂੰ ਸੱਚੇ ਦਿਲੋਂ ਤਨੋਂ ਮਨੋਂ ਮੰਨ ਲਈਏ, ਤਾਂ ਫਿਰ ਸਭ ਕੁਝ ਪਰਮਾਤਮਾ ਦਿੰਦਾ ਹੈ ਅਤੇ ਉਹਦੀ ਹੋਂਦ ਦੇ ਵਿੱਚ ਹੀ ਅਸੀਂ ਅੱਜ ਇਸ ਧਰਤੀ ਤੇ, ਇਸ ਸ੍ਰਿਸ਼ਟੀ ਦੇ ਵਿੱਚ ਤੁਰੇ ਫਿਰਦੇ ਹਾਂ।
ਜੱਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਧੰਨ Baba Deep Singh.
ਦੇਖੋ ਤੁਸੀਂ ਪੂਰੀ ਵੀਡੀਓ ਅਤੇ ਬੱਚੀ ਦਾ ਹੌਸਲਾ ਤੁਸੀਂ ਜ਼ਰੂਰ ਵਧਾਇਓ।
ਜੱਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਧੰਨ Baba Deep Singh ਗਲ ਨਾਲ ਲਾਉਂਦੇ ਨੇ। ਪਹਿਲਾਂ ਉਹਨਾਂ ਸੰਗਤਾਂ ਨੂੰ ਸੇਵਾ ਵਿੱਚ ਜੋੜਦੇ, ਵਿਸ਼ਿਆਂ ਵਿਕਾਰਾਂ ਵਾਲੇ ਰਾਹ ਵੱਲੋਂ ਮੋੜਦੇ। ਹੌਲੀ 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 ਬਾਣੀ ਨਾਲ ਪਿਆਰ ਜਦ ਪਾਉਂਦੇ ਨੇ, ਧੰਨ Baba Deep Singh ਗਲ ਨਾਲ ਲਾਉਂਦੇ ਨੇ। ਜੱਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਧੰਨ Baba Deep Singh ਗਲ ਨਾਲ ਲਾਉਂਦੇ ਨੇ। ਆਪੇ ਤੇਰੇ ਵਿਗੜੇ ਉਹ ਕਰਜ਼ਾ ਸਵਾਰੇਗਾ, ਜੋ ਵੀ ਤੇਰੇ ਦੁੱਖ ਬਾਬਾ ਆਪ ਹੀ ਨਿਵਾਰੇਗਾ। ਧੰਨ Baba Deep Singh ਗਲ ਨਾਲ ਲਾਉਂਦੇ ਨੇ। ਪਹਿਲਾਂ ਉਹਨਾਂ ਸੰਗਤਾਂ ਨੂੰ ਸੇਵਾ ਵਿੱਚ ਜੋੜਦੇ, ਵਿਸ਼ਿਆਂ ਵਿਕਾਰਾਂ ਵਾਲੇ ਰਾਹ ਵੱਲੋਂ ਮੋੜਦੇ। ਹੌਲੀ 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 ਬਾਣੀ ਨਾਲ ਪਿਆਰ ਜਦ ਪਾਉਂਦੇ ਨੇ, ਧੰਨ Baba Deep Singh ਗਲ ਨਾਲ ਲਾਉਂਦੇ ਨੇ। ਜੱਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਧੰਨ Baba Deep Singh ਗਲ ਨਾਲ ਲਾਉਂਦੇ ਨੇ। ਆਪੇ ਤੇਰੇ ਵਿਗੜੇ ਉਹ ਕਰਜ਼ਾ ਸਵਾਰੇਗਾ, ਜੋ ਵੀ ਤੇਰੇ ਦੁੱਖ ਬਾਬਾ ਆਪ ਹੀ ਨਿਵਾਰੇਗਾ।